ਜੇ ਤੁਸੀਂ ਪੰਜਾਬ ਦੇ ਲੋਕਾਂ ਦੇ ਨੁਮਾਇੰਦੇ ਹੋ ਤਾਂ ਪਹੁੰਚੋ ਵਿਧਾਨ ਸਭਾ ਦੇ ਵਿੱਚ, ਉੱਥੇ 92 ਨੇ ਤੁਹਾਡੇ ਕੋਲੇ, ਵੋਟਾਂ ਪਾਓ ਤੇ ਬਿੱਲ ਪੇਸ਼ ਕਰੋ ਵੀ ਅੱਜ ਇੱਥੇ ਯੂਨੀਵਰਸਿਟੀ ਨੂੰ ਅਸੀਂ ਪੰਜਾਬ ਦੀ ਯੂਨੀਵਰਸਿਟੀ ਬਣਾਵਾਂਗੇ। ਹੁਣ ਕੇਂਦਰ ਸਰਕਾਰ ਦਾ ਇੱਕੋ ਏਜੰਡਾ ਵੀ ਅਸੀਂ ਨਵੀਂ ਸਿੱਖਿਆ ਨੀਤੀ 2020 ਉਹ ਲਾਗੂ ਕਰਨੀ ਹੈ ਤੇ ਨਾਮਜ਼ਦ ਬੰਦੇ ਲੈ ਕੇ ਆਊਗੀ, ਉਹੀ ਬੰਦੇ ਆਪਦੇ ਤੋਂ ਅਗਲੇ ਬੰਦੇ ਨਾਮਜ਼ਦ ਕਰਨਗੇ। ਮਤਲਬ ਇੱਕ ਵਾਰ ਜੇ ਖਾਕੀ ਕੱਛਿਆਂ ਵਾਲੇ ਬਹਿ ਗਏ ਤਾਂ ਉਹਨਾਂ ਨੇ ਆਪਦੇ ਬੰਦੇ ਬਿਠਾਉਣੇ ਨੇ ਗਾਂਹ ਦੀ ਗਾਂਹ। ਉਹੀ ਸਰਕਾਰ ਜਿਹੜੀ ਇਸ ਯੂਨੀਵਰਸਿਟੀ ਵਾਲੇ ਮਸਲੇ ਨੂੰ ਲੈ ਕੇ ਵੱਡੇ ਵੱਡੇ ਬਿਆਨ ਦੇ ਰਹੀ ਹੈ, ਅੱਜ ਉਸੇ ਯੂਨੀਵਰਸਿਟੀ ਦੇ ਵਿੱਚ ਇਕੱਠ ਹੋਣ ਤੋਂ ਰੋਕਣ ਦੇ ਲਈ ਪੰਜਾਬ ਸਰਕਾਰ ਵੀ ਪੱਬਾਂ ਭਾਰ ਹੈ। ਹਮਲਾ ਹੁਣ ਕੀ ਕਰਤਾ ਸੀ, ਕੱਲਾ ਇਹ ਨਹੀਂ ਕਿਹਾ ਉਹਨਾਂ ਨੇ ਵੀ ਅਸੀਂ ਸੈਨੇਟ ਦੀਆਂ ਚੋਣਾਂ ਨਹੀਂ ਕਰਾਉਣੀਆਂ ਜਾਂ ਫੀਸਾਂ ਵਧਾਤੀਆਂ, ਹਮਲਾ ਇਹ ਕਰਤਾ ਵੀ ਯੂਨੀਵਰਸਿਟੀ ਅਸੀਂ ਆਪਦੀ ਕੇਂਦਰੀਕਰਨ ਕਰਕੇ ਲੈ ਗਏ, ਸਮਝ ਲਓ ਹੁਣ ਇੱਥੇ ਨਵੀਂ ਸਿੱਖਿਆ ਨੀਤੀ ਲਾਗੂ ਕਰ ਦਾਂਗੇ। ਇਸੇ ਕਰਕੇ ਉਹ ਸੈਨੇਟ ਰਾਹ ਦੇ ਵਿੱਚ ਰੋੜਾ ਬਣਦੀ ਰਹੀ ਹੈ, ਤਾਂ ਸੈਨੇਟ ਭੰਗ ਕਰੋ ਪਹਿਲਾਂ। ਜਦੋਂ ਤੁਸੀਂ ਚੋਣਾਂ ਦੀ ਗੱਲ ਆਉਂਦੀ ਹੈ, ਜਦੋਂ ਆਪਦੀ ਚੌਧਰ ਦਿਖਾਉਣ ਦੀ ਗੱਲ ਕਰਨੀ ਹੈ, ਜਦੋਂ ਇਸ ਯੂਨੀਵਰਸਿਟੀ ਨੂੰ ਐਮਪੀ ਐਮਐਲਏ ਦਾ ਅਖਾੜਾ ਬਣਾਉਣਾ ਹੈ, ਜਦੋਂ ਇੱਥੇ ਕਰੋੜਾਂ ਰੁਪਈਆ ਫੂਕ ਕੇ ਲੋਕਾਂ ਵਿਦਿਆਰਥੀਆਂ ਦੇ ਵਿੱਚ ਚੰਗੀ ਰਾਜਨੀਤੀ ਦੀ ਥਾਂ ਤੇ ਇੱਕ ਘਟੀਆ ਪੋਲਿਟਿਕਸ ਲੈ ਕੇ ਜਾਣੀ ਆ, ਉਦੋਂ ਤੁਸੀਂ ਬਹੁਤ ਐਕਟਿਵ ਹੋ ਜਾਂਦੇ ਹੋ, ਉਦੋਂ ਬਹੁਤ ਮੀਟਿੰਗਾਂ ਵੀ ਕੀਤੀਆਂ ਜਾਂਦੀਆਂ ਨੇ। ਨਾ ਤਾਂ ਅਕਾਲੀ ਦਲ, ਨਾ ਕਾਂਗਰਸ ਤੇ ਨਾ ਹੀ ਅੱਜ ਦੀ ਆਮ ਆਦਮੀ ਪਾਰਟੀ ਸਰਕਾਰ ਇਹ ਸੈਨੇਟ ਦੀਆਂ ਮੀਟਿੰਗਾਂ ਦੇ ਵਿੱਚ ਸ਼ਾਮਲ ਵੀ ਨਹੀਂ। ਤੇ ਇੱਥੇ ਹੁੰਦਾ ਕੀ ਆ, ਸ਼ਾਮਲ ਕੌਣ ਹੁੰਦਾ? ਜਿਨ੍ਹਾਂ ਨੂੰ ਇਹ ਯੂਨੀਵਰਸਿਟੀ ਤੇ ਜਿਨ੍ਹਾਂ ਨੇ ਹੱਕ ਲੈਣਾ ਹੈ। ਅੱਜ ਉਹਨਾਂ ਦੇ ਰਾਹ ਦੇ ਵਿੱਚ ਜੇ ਕੋਈ ਰੋੜਾ ਬਣਦਾ, ਉਹ ਕੋਈ ਸੂਬੇ ਦੀਆਂ ਕੋਈ ਆਪੋਜ਼ਿਟ ਪਾਰਟੀਆਂ ਕੋਈ ਨਹੀਂ ਹੋਰ ਹੈਗਾ, ਸਿਆਸੀ ਪਾਰਟੀਆਂ, ਅੱਜ ਉਹ ਸਿਰਫ ਲੋਕਾਂ ਦਾ ਇਕੱਠ ਹੈ। ਮੈਂ ਸਲਾਮ ਕਰਦੀ ਹਾਂ ਉਹਨਾਂ ਸਾਰੇ ਲੋਕਾਂ ਨੂੰ, ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਜਿਹੜੀਆਂ ਕੱਲ ਰਾਤ ਦੀਆਂ ਤੁਰੀਆਂ। ਕਹਿੰਦੇ ਕੋਰਟ ਦੇ ਵਿੱਚ ਜਾ ਕੇ ਕੇਸ ਕਰਾਂਗੇ, ਅਸੀਂ ਵਕੀਲ ਹਾਂ, ਕੋਰਟ 'ਚ ਕੇਸ ਅਸੀਂ ਸਾਂਭ ਲਾਂਗੇ, ਤੁਸੀਂ ਮੁੱਖ ਮੰਤਰੀ ਹੋ, ਤੁਹਾਨੂੰ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਹੈੱਡ ਹੋ ਵਿਧਾਨ ਸਭਾ ਦਾ, ਤੁਸੀਂ ਆਪਦਾ ਉੱਥੇ ਜਾ ਕੇ ਬਿੱਲ ਪੇਸ਼ ਕਰੋ ਵੀ ਅਸੀਂ ਇਹਨੂੰ ਆਪਦੀ ਪੰਜਾਬ ਦੀ ਯੂਨੀਵਰਸਿਟੀ ਬਣਾਵਾਂਗੇ। ਪਿਛਲੀ ਵਾਰ ਉਹਨਾਂ ਨੇ ਕੱਲੀ ਸੈਨੇਟ ਦੀਆਂ ਚੋਣਾਂ ਕਰਾਉਣ ਤੋਂ ਮਨਾ ਕੀਤਾ ਸੀ, ਹੁਣ ਉਹਨਾਂ ਨੇ ਸੈਨੇਟ ਭੰਗ ਕਰਨ ਤੇ ਲੈ ਆਂਦੇ ਤੇ ਅਗਲੀ ਵਾਰ ਇਹ ਤੋਂ ਵੀ ਅੱਗੇ ਜਾਣਗੇ। ਜੇ ਅਸੀਂ ਆਪਣੇ ਹੱਕ ਲੈਣੇ ਆ ਤਾਂ ਉਹਦੇ ਲਈ ਨਾ ਤਾਂ ਤੁਸੀਂ ਦਿੱਲੀ ਜਾਣ ਤੋਂ ਸਾਨੂੰ ਰੋਕ ਸਕੇ ਤੇ ਨਾ ਹੀ ਸਾਡੀ ਆਪਦੀ ਰਾਜਧਾਨੀ ਦੇ ਵਿੱਚ ਆਉਣ ਤੋਂ ਰੋਕ ਸਕਦੇ। ਉਹਨਾਂ ਦੇ ਅੰਦਰਲਾ ਮਨ ਦਾ ਜਿਹੜਾ ਡਰ ਆ ਉਹਦੇ ਕਰਕੇ ਪੁਲਿਸ ਫੌਜ ਮੂਹਰੇ ਕਰ ਦਿੱਤੀ ਜਾਂਦੀ ਹੈ ਤਾਂ ਕਿ ਉਹ ਸਾਨੂੰ ਡਰਾ ਕੇ ਰੱਖਣ। ਪਰ ਲੋਕ ਜਿਹੜੇ ਨੇ, ਜਦੋਂ ਲੋਕਾਂ ਦੇ ਹੜ੍ਹ ਵਗਦੇ ਨੇ ਨਾ, ਉਹ ਵੱਡੇ ਵੱਡੇ ਦਰਿਆਵਾਂ ਦੇ ਵਹਿਣ ਮੋੜ ਦਿੰਦੇ ਨੇ। ਬਹੁਤ ਸਾਰੇ ਲੋਕਾਂ ਦਾ ਇਹ ਵਹਿਮ ਹੈ ਵੀ ਲੋਕ ਆਪਦੇ ਨਿੱਜੀ ਮੰਗਾਂ ਮਸਲਿਆਂ ਨੂੰ ਲੈ ਕੇ ਬੋਲਦੇ। ਇੱਥੇ ਵੀ ਕੀ ਹੋਇਆ, ਇੱਥੇ ਲੋਕਾਂ ਨੂੰ ਸਿਰਫ ਇੰਨੇ ਸੁਨੇਹੇ ਦੀ ਲੋੜ ਸੀ ਵੀ ਕੇਂਦਰ ਨੇ ਇੱਕ ਹੋਰ ਹੱਲਾ ਮਾਰਤਾ। ਮੈਨੂੰ ਲੱਗਦਾ ਵੀ ਇਹ ਜਾਗ ਉਹੀ ਹੈ ਪੁਰਾਣਾ ਜਿਹੜਾ ਲੱਗਿਆ ਹੋਇਆ ਜਦੋਂ ਲੋਕ ਉਧਰ ਨੂੰ ਮੋਰਚੇ ਬੰਨ੍ਹ ਕੇ ਗਏ ਨੇ। ਜਿੰਨਾ ਅਸੀਂ ਕਹਿ ਰਹੇ ਹਾਂ ਵੀ ਯੂਨੀਵਰਸਿਟੀ ਦੇ ਅੰਦਰ ਇਸ ਵੇਲੇ ਇਕੱਠ ਹੈ, ਇਹ ਤੋਂ ਕਈ ਗੁਣਾ ਜ਼ਿਆਦਾ, 10-15 ਗੁਣਾ ਜ਼ਿਆਦਾ ਅੱਜ ਬਾਰਡਰਾਂ ਦੇ ਉੱਤੇ ਇਕੱਠ ਹੈ। ਇੰਨਾ ਲੰਗਰ ਲੈ ਕੇ ਆਵਾਂਗੇ, ਇੰਨੇ ਅਸੀਂ ਹੋਰ ਸਪੋਰਟ ਲੈ ਕੇ ਆਵਾਂਗੇ, ਉਹ ਸਾਰੇ ਬੰਦੇ ਜਿਹੜੇ ਨੇ ਉਹ ਅੱਜ ਬਾਰਡਰਾਂ ਦੇ ਉੱਤੇ ਰੋਕ ਰੱਖੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਅੱਜ ਵੱਡਾ ਮੋਰਚਾ, ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਤਮਾਮ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਕਿਵੇਂ ਨਾ ਕਿਵੇਂ ਇਸ ਚੀਜ਼ ਨੂੰ ਰੋਕਿਆ ਜਾਵੇ, ਪਰ ਫਿਰ ਵੀ ਹਰ ਇੱਕ ਉਹ ਆਵਾਜ਼ ਜੋ ਇਨਸਾਫ ਪਸੰਦ ਆ, ਉਹ ਇੱਥੇ ਪਹੁੰਚੀ ਆ। ਗੱਲਬਾਤ ਕਰਾਂਗੇ, ਸਾਡੇ ਨਾਲ ਐਡਵੋਕੇਟ ਅਮਨਦੀਪ ਕੌਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਸਭ ਤੋਂ ਪਹਿਲਾਂ ਸਵਾਗਤ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਕਿਵੇਂ ਦੇਖਦੇ ਹੋ, ਰੋਕਿਆ ਗਿਆ, ਹਰ ਆਵਾਜ਼ ਨੂੰ ਪਹੁੰਚਣ ਤੋਂ ਰੋਕਿਆ ਗਿਆ, ਅੰਦਰਲਿਆਂ ਨੂੰ ਅੰਦਰ ਡੱਕਿਆ ਗਿਆ, ਬਾਹਰਲਿਆਂ ਨੂੰ ਬਾਹਰ ਡੱਕਿਆ ਗਿਆ, ਪਰ ਫਿਰ ਵੀ ਸ਼ਾਇਦ ਜਿੰਨਾ ਇਕੱਠ ਐਕਸਪੈਕਟ ਵੀ ਨਾ ਕੀਤਾ ਹੋਵੇ ਉਸ ਤੋਂ ਕਿਤੇ ਜ਼ਿਆਦਾ ਇਕੱਠ ਪੰਜਾਬ ਖੜਾ ਤੇ ਪੰਜਾਬ ਨੇ ਦਿਖਾਤਾ ਵੀ ਨਹੀਂ, ਅਸੀਂ ਹੈਗੇ ਆ, ਜੇ ਸਾਡੇ ਤੇ ਕੋਈ ਵੀ ਅਤਿਆਚਾਰ ਕਰੋਗੇ।
ਬਿਲਕੁਲ, ਇਹ ਇਸੇ ਗੱਲ ਦਾ ਪ੍ਰਮਾਣ ਹੈ ਵੀ ਡਰ ਅਸਲ ਵਿੱਚ ਪ੍ਰਸ਼ਾਸਨ ਨੂੰ ਹੈ। ਉਹਨਾਂ ਦੇ ਅੰਦਰਲਾ ਮਨ ਦਾ ਜਿਹੜਾ ਡਰ ਆ, ਉਹਦੇ ਕਰਕੇ ਪੁਲਿਸ ਫੌਜ ਮੂਹਰੇ ਕਰ ਦਿੱਤੀ ਜਾਂਦੀ ਹੈ ਤਾਂ ਕਿ ਉਹ ਸਾਨੂੰ ਡਰਾ ਕੇ ਰੱਖਣ। ਪਰ ਲੋਕ ਜਿਹੜੇ ਨੇ, ਜਦੋਂ ਲੋਕਾਂ ਦੇ ਹੜ੍ਹ ਵਗਦੇ ਨੇ ਨਾ, ਉਹ ਵੱਡੇ ਵੱਡੇ ਦਰਿਆਵਾਂ ਦੇ ਵਹਿਣ ਮੋੜ ਦਿੰਦੇ ਨੇ। ਅੱਜ ਉਹਨਾਂ ਲੋਕਾਂ ਦੇ ਹੜ੍ਹਾਂ ਨੇ ਸਾਰੇ ਪੰਜਾਬ ਦੇ ਜਿਹੜੇ ਆਉਂਦੇ ਨੇ ਬਾਰਡਰ ਨੇ ਇੱਥੇ ਚੰਡੀਗੜ੍ਹ ਨੂੰ ਵੜਨ ਵਾਲੇ, ਉਹ ਸਾਰਿਆਂ ਤੇ ਬੈਠੇ ਨੇ। ਜਿੰਨਾ ਅਸੀਂ ਕਹਿ ਰਹੇ ਹਾਂ ਵੀ ਯੂਨੀਵਰਸਿਟੀ ਦੇ ਅੰਦਰ ਇਸ ਵੇਲੇ ਇਕੱਠ ਹੈ, ਇਹ ਤੋਂ ਕਈ ਗੁਣਾ ਜ਼ਿਆਦਾ, 10-15 ਗੁਣਾ ਜ਼ਿਆਦਾ ਅੱਜ ਬਾਰਡਰਾਂ ਦੇ ਉੱਤੇ ਇਕੱਠ ਹੈ, ਕਿਉਂਕਿ ਉਹ ਸਾਰੇ ਬੰਦੇ ਜਿਹੜੇ ਬੱਸਾਂ ਦੇ ਵਿੱਚ ਆਰਗੇਨਾਈਜ਼ਡ ਤਰੀਕੇ ਦੇ ਨਾਲ ਜਥੇਬੰਦੀਆਂ ਦੇ ਜਾਬਤੇ ਦੇ ਵਿੱਚ ਆ ਰਹੇ ਸੀ ਪੂਰੇ ਪੰਜਾਬ ਭਰ ਤੋਂ, ਜਿਹੜੇ ਉਦਣ ਕਿਸਾਨ, ਮਜ਼ਦੂਰ ਜਾਂ ਹੋਰ ਮੁਲਾਜ਼ਮ ਜਥੇਬੰਦੀਆਂ ਆ ਕੇ ਇੱਥੇ ਦੱਸ ਕੇ ਗਈਆਂ ਸੀ ਵੀ ਇੰਨੀ ਗਿਣਤੀ ਦੇ ਵਿੱਚ ਸਾਡੇ ਬੰਦੇ ਆਉਣਗੇ, ਇੰਨਾ ਲੰਗਰ ਲੈ ਕੇ ਆਵਾਂਗੇ, ਇੰਨੇ ਅਸੀਂ ਹੋਰ ਸਪੋਰਟ ਲੈ ਕੇ ਆਵਾਂਗੇ, ਉਹ ਸਾਰੇ ਬੰਦੇ ਜਿਹੜੇ ਨੇ ਉਹ ਅੱਜ ਬਾਰਡਰਾਂ ਦੇ ਉੱਤੇ ਰੋਕ ਰੱਖੇ ਨੇ ਸਰਕਾਰ ਨੇ। ਤੇ ਉਹਦੇ ਵਿੱਚ ਇਕੱਲੀ ਕੇਂਦਰ ਦੀ ਸਰਕਾਰ ਨਹੀਂ, ਉਹਨਾਂ ਨੂੰ ਰੋਕਣ ਦੇ ਲਈ ਸਭ ਤੋਂ ਵੱਧ ਜਿਹੜੇ ਮੂਹਰੇ ਹੋਈ ਉਹ ਪੰਜਾਬ ਸਰਕਾਰ ਹੈ। ਉਹੀ ਸਰਕਾਰ ਜਿਹੜੀ ਇਸ ਯੂਨੀਵਰਸਿਟੀ ਵਾਲੇ ਮਸਲੇ ਨੂੰ ਲੈ ਕੇ ਵੱਡੇ ਵੱਡੇ ਬਿਆਨ ਦੇ ਰਹੀ ਹੈ ਅੱਜ ਵੀ ਅਸੀਂ ਯੂਨੀਵਰਸਿਟੀ ਕਿਤੇ ਨਹੀਂ ਜਾਣ ਦੇਵਾਂਗੇ, ਅਸੀਂ ਇੱਥੇ ਆ ਕੇ ਉਹਨਾਂ ਦੇ ਮੰਤਰੀ ਬੋਲ ਕੇ ਜਾ ਰਹੇ ਨੇ। ਅੱਜ ਉਸੇ ਯੂਨੀਵਰਸਿਟੀ ਦੇ ਵਿੱਚ ਇਕੱਠ ਹੋਣ ਤੋਂ ਰੋਕਣ ਦੇ ਲਈ ਪੰਜਾਬ ਸਰਕਾਰ ਵੀ ਪੱਬਾਂ ਭਾਰ ਹੈ। ਤਾਂ ਮੈਨੂੰ ਲੱਗਦਾ ਵੀ ਅੱਜ ਇਹ ਇਸ ਮੋਰਚੇ ਦੀ, ਇਹਨਾਂ ਵਿਦਿਆਰਥੀਆਂ ਦੀ ਜਿੱਤ ਹੈ, ਜਿਹਦੇ ਕਰਕੇ ਤੇ ਉਹਨਾਂ ਦੀ ਇੱਕ ਦ੍ਰਿੜ ਨਿਸ਼ਚੈ ਸੀ, ਪੰਜਾਬ ਦੇ ਲੋਕਾਂ ਦੇ ਅੰਦਰ ਦ੍ਰਿੜਤਾ ਸੀ, ਜਿਹੜੇ ਕੱਲ ਰਾਤ ਤੋਂ ਇੱਥੇ ਪਹੁੰਚਣਾ ਸ਼ੁਰੂ ਹੋ ਗਏ ਸੀ ਤੇ ਉਹਨਾਂ ਨੇ ਅੱਜ ਦਿਖਾਤਾ ਵੀ ਤੁਸੀਂ ਜੋ ਮਰਜ਼ੀ ਕਰ ਲਓ, ਜੇ ਅਸੀਂ ਆਪਣੇ ਹੱਕ ਲੈਣੇ ਆ ਤਾਂ ਉਹਦੇ ਲਈ ਨਾ ਤਾਂ ਤੁਸੀਂ ਦਿੱਲੀ ਜਾਣ ਤੋਂ ਸਾਨੂੰ ਰੋਕ ਸਕੇ ਤੇ ਨਾ ਹੀ ਸਾਡੀ ਆਪਦੀ ਰਾਜਧਾਨੀ ਦੇ ਵਿੱਚ ਆਉਣ ਤੋਂ ਰੋਕ ਸਕਦੇ ਹੋ।
ਅਮਨ, ਇੱਕ ਗੱਲ ਦੱਸਿਓ, ਤੁਸੀਂ ਕਾਫੀ ਲੰਮੇ ਸਮੇਂ ਤੋਂ ਇਸ ਯੂਨੀਵਰਸਿਟੀ ਨਾਲ ਜੁੜੇ ਹੋ, ਤੁਸੀਂ ਇਹਦੇ ਵਿਦਿਆਰਥੀ ਹੋ, ਇਸ ਤੋਂ ਪਹਿਲਾਂ ਅਜਿਹਾ ਅੰਦੋਲਨ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਸੀ?
ਨਹੀਂ, ਇਸ ਕਦਰ ਦਾ, ਇਸ ਤਰ੍ਹਾਂ ਦਾ ਨਹੀਂ ਦੇਖਿਆ। ਅੰਦੋਲਨ ਦੇਖੇ ਨੇ, ਕਈ ਸਾਰੇ ਅੰਦੋਲਨ ਹੋਏ ਨੇ, ਉਹਦੇ ਵਿੱਚ ਬਹੁਤੀ ਪਾਰਟਿਸਿਪੇਸ਼ਨ ਉਹ ਵਿਦਿਆਰਥੀਆਂ ਨੇ ਕੀਤੀ ਹੈ। ਅੱਜ ਜਿਸ ਤਰ੍ਹਾਂ ਦਾ ਹੱਲਾ, ਕਿਉਂਕਿ ਇਸ ਤਰ੍ਹਾਂ ਦਾ ਹਮਲਾ ਵੀ ਨਹੀਂ ਹੋਇਆ। ਮੈਂ ਯੂਨੀਵਰਸਿਟੀ ਦੇ ਵਿੱਚ ਲਗਭਗ 8 ਤੋਂ 10 ਸਾਲ ਰਹੀ ਹਾਂ, ਤਾਂ ਇਹਨਾਂ ਸਾਰੇ ਸਾਲਾਂ ਦੇ ਵਿੱਚ ਹੋਇਆ ਕੀ ਹੈ, ਇੱਥੇ ਫੀਸਾਂ ਦਾ ਵਾਧਾ ਹੋਇਆ, ਉਦੋਂ 1100% ਫੀਸਾਂ ਦਾ ਵਾਧੇ ਦਾ ਜਿਹੜਾ ਵਾਪਸ ਕਰਾਉਣ ਲਈ ਜੇ ਵਿਦਿਆਰਥੀ ਕਾਮਯਾਬ ਹੋਏ, ਉਹਨਾਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਾਰਚ ਕੱਢੇ, ਉਹ ਆਏ ਨੇ, ਕੁੜੀਆਂ ਕਾਲਜਾਂ ਦੇ ਵਿੱਚੋਂ ਆਈਆਂ ਨੇ ਇੱਥੇ, ਉਹਨਾਂ ਨੇ ਪੂਰੀ ਯੂਨੀਵਰਸਿਟੀ ਬੰਦ ਕੀਤੀ ਸੀ 11 ਅਪ੍ਰੈਲ ਨੂੰ। ਉਹ ਤੋਂ ਬਾਅਦ 1.5 ਮਹੀਨੇ ਦੇ ਸੰਘਰਸ਼ ਤੋਂ ਬਾਅਦ 68 ਵਿਦਿਆਰਥੀਆਂ ਤੇ ਪਰਚੇ ਪਾਏ ਗਏ ਤੇ ਉਹ ਪਰਚੇ ਰੱਦ ਕਰਾਉਣ ਦੀ ਗੱਲ ਕੀਤੀ ਗਈ। ਨਾਲ ਦੀ ਨਾਲ ਉਹ ਸਾਰੇ ਵਿਦਿਆਰਥੀਆਂ ਦੇ, ਮਤਲਬ ਉਹ ਸਾਰੇ ਦੇ ਸਾਰੀਆਂ ਫੀਸਾਂ ਦਾ ਵਾਧਾ ਵਾਪਸ ਹੋਇਆ ਸੀ। ਉਹ ਕਾਹਤੋਂ ਹੋ ਸਕਿਆ? ਕਿਉਂਕਿ ਉਦੋਂ ਸੈਨੇਟ ਹੁੰਦੀ ਸੀ।
ਇਸ ਕਰਕੇ ਅਸੀਂ ਸੈਨੇਟ ਦੇ ਮੂਹਰੇ ਧਰਨੇ ਪ੍ਰਦਰਸ਼ਨ ਲਾ ਕੇ ਸੈਨੇਟ ਦੀਆਂ ਵੋਟਾਂ, ਵੀਸੀ ਮੰਨ ਨਹੀਂ ਸੀ ਰਿਹਾ ਉਸ ਵੇਲੇ, ਅਰੁਣ ਗਰੋਵਰ ਵੀਸੀ ਹੁੰਦਾ ਸੀ ਕਾਂਗਰਸ ਦਾ, ਉਹ ਮੰਨ ਨਹੀਂ ਸੀ ਰਿਹਾ, ਫਿਰ ਵੀ ਉਹ ਵਾਪਸ ਹੋਇਆ। ਦੂਜਾ ਵੱਡਾ ਅੰਦੋਲਨ ਲੜਿਆ ਗਿਆ ਕੁੜੀਆਂ ਦੇ ਹੋਸਟਲ ਖੁਲਵਾਉਣ ਦੇ ਲਈ। 9 ਵਜੇ ਕੁੜੀਆਂ ਜਿਹੜੇ ਤਾਲੇ ਲਾ ਕੇ ਅੰਦਰ ਵਾੜਦੇ ਸੀ, ਉਹ 9 ਵਜੇ ਰਾਤ ਨੂੰ ਬਾਹਰ ਨਿਕਲੀਆਂ ਵੀ ਰਾਤਾਂ ਵੀ ਸਾਡੀਆਂ ਜੇ ਦਿਨ ਸਾਡੇ ਨੇ, ਤਾਂ ਉਹ ਵੀ 24 ਘੰਟੇ ਕਿਉਂ ਹੋ ਸਕਿਆ? ਕਿਉਂਕਿ ਸੈਨੇਟ ਇੱਥੇ ਸੀ, ਮੀਟਿੰਗਾਂ ਉਹਦੀਆਂ ਇੱਥੇ ਸੀ ਤੇ ਉਹਦੇ ਮੂਹਰੇ ਦਲੀਲਾਂ ਦੇ ਨਾਲ ਅਸੀਂ ਮੰਗ ਪੱਤਰ ਸੌਂਪੇ। ਇਸੇ ਤਰ੍ਹਾਂ ਵੱਡੇ ਜਿੰਨੇ ਅੰਦੋਲਨ ਨੇ, ਅੱਜ ਤੋਂ 4 ਸਾਲ ਪਹਿਲਾਂ, 5 ਸਾਲ ਪਹਿਲਾਂ ਜਦੋਂ 20 ਦੇ ਵਿੱਚ ਲੋਕਡਾਊਨ ਲੱਗਿਆ, ਉਦੋਂ ਵੀ 16 ਦੇ ਵਿੱਚ ਪਿਛਲੀਆਂ ਚੋਣਾਂ ਹੋਈਆਂ ਸੀ ਸੈਨੇਟ ਦੀਆਂ, 4 ਸਾਲ ਬਾਅਦ 20 ਚ ਹੋਣੀਆਂ ਸੀ। 20 ਦੀਆਂ ਚੋਣਾਂ ਇਹਨਾਂ ਨੇ ਕਰਾਈਆਂ ਨਹੀਂ, ਕਹਿੰਦੇ ਵੀ ਲੋਕਡਾਊਨ ਲੱਗਿਆ ਹੋਇਆ ਵਾ, ਇਸ ਕਰਕੇ ਪੂਰੇ ਦੇਸ਼ ਦੇ ਵਿੱਚ ਯੂਨੀਵਰਸਿਟੀ ਵੀ ਨਹੀਂ ਖੋਲੀ, ਤੇ ਉਦੋਂ ਵੀ ਵਿਦਿਆਰਥੀਆਂ ਨੇ ਇੱਕ ਮੋਰਚਾ ਲੜਿਆ ਤੇ ਉਹਨਾਂ ਨੇ ਉਹ ਵਾਪਸ ਕਰਾਇਆ। ਮਤਲਬ ਇਹ ਸਾਰੀਆਂ ਸੈਨੇਟ ਦੀਆਂ ਚੋਣਾਂ ਕਰਵਾਈਆਂ। ਅੱਜ ਇਸ ਸਕੇਲ ਦਾ ਅੰਦੋਲਨ, ਇਸ ਪੱਧਰ ਤੇ ਜਿਵੇਂ ਲੋਕਾਂ ਨੂੰ ਹਮਾਇਤ ਮਿਲੀ ਹੈ, ਲੋਕਾਂ ਦੇ ਵਿੱਚ ਗੱਲ ਗਈ ਹੈ, ਕਿਉਂਕਿ ਹਮਲਾ ਹੁਣ ਕੀ ਕਰਤਾ ਸੀ, ਇਕੱਲਾ ਇਹ ਨਹੀਂ ਕਿਹਾ ਉਹਨਾਂ ਨੇ ਵੀ ਅਸੀਂ ਸੈਨੇਟ ਦੀਆਂ ਚੋਣਾਂ ਨਹੀਂ ਕਰਾਉਣੀਆਂ ਜਾਂ ਫੀਸਾਂ ਵਧਾਤੀਆਂ, ਹਮਲਾ ਇਹ ਕਰਤਾ ਵੀ ਯੂਨੀਵਰਸਿਟੀ ਅਸੀਂ ਆਪਦੀ ਕੇਂਦਰੀਕਰਨ ਕਰਕੇ ਲੈ ਗਏ, ਸਮਝ ਲਓ ਹੁਣ ਇੱਥੇ ਨਵੀਂ ਸਿੱਖਿਆ ਨੀਤੀ ਲਾਗੂ ਕਰ ਦਾਂਗੇ। ਉਹਨਾਂ ਨੇ ਆਪਦਾ ਵੀਸੀ ਲਾਇਆ, ਰਜਿਸਟਰਾਰ ਲਾਇਆ, DSW ਜਿਹੜਾ ਡੀਨ ਵਿਦਿਆਰਥੀ ਭਲਾਈ ਹੁੰਦੀ ਆ, DUI ਹੁੰਦਾ ਵਾ, ਇਹ ਸਾਰੇ ਬੰਦੇ ਆਪਦੇ ਲਾਉਣ ਦੇ ਬਾਵਜੂਦ ਯੂਨੀਵਰਸਿਟੀ ਦੇ ਵਿੱਚ ਉਹ ਆਪਦੇ ਫੈਸਲੇ ਲਾਗੂ ਕਰਾਉਣ ਦੇ ਵਿੱਚ ਅਸਫਲ ਹੁੰਦੇ ਰਹੇ ਆ ਸਮੇਂ-ਸਮੇਂ ਦੇ ਉੱਤੇ। ਇਸੇ ਕਰਕੇ ਅੱਜ ਯੂਨੀਵਰਸਿਟੀ ਦੇ ਵਿੱਚ ਜਿਹੜੀ ਹੈ ਮਤਲਬ ਇਸੇ ਕਰਕੇ ਉਹ ਸੈਨੇਟ ਰਾਹ ਦੇ ਵਿੱਚ ਰੋੜਾ ਬਣਦੀ ਰਹੀ ਹੈ। ਤਾਂ ਸੈਨੇਟ ਭੰਗ ਕਰੋ ਪਹਿਲਾਂ, ਦੂਜਾ ਲੈ ਕੇ ਕੀ ਆਓ। ਹੁਣ ਕੇਂਦਰ ਸਰਕਾਰ ਦਾ ਇੱਕੋ ਏਜੰਡਾ ਵੀ ਅਸੀਂ ਨਵੀਂ ਸਿੱਖਿਆ ਨੀਤੀ 2020 ਉਹ ਲਾਗੂ ਕਰਨੀ ਹੈ। ਉਹਨੂੰ ਲਾਗੂ ਕਰਨ ਲਈ ਕਿਹਨੇ ਪਾਸ ਕਰਨਾ ਉਹਨੂੰ? ਸੈਨੇਟ ਨੇ। ਸੈਨੇਟ ਇਸ ਹੱਕ ਦੇ ਵਿੱਚ ਹੈ ਨਹੀਂ ਵੀ ਇਸ ਯੂਨੀਵਰਸਿਟੀ ਦੇ ਵਿੱਚ ਉਹ ਨਵੀਂ ਸਿੱਖਿਆ ਨੀਤੀ ਲਾਗੂ ਹੋਵੇ। ਨਵੀਂ ਸਿੱਖਿਆ ਨੀਤੀ ਦੇ ਵਿੱਚ ਕਲੀਅਰਲੀ ਦੋ ਤਿੰਨ ਗੱਲਾਂ ਲਿਖੀਆਂ ਹੋਈਆਂ। ਪਹਿਲੀ ਇਹ ਵੀ ਜਿਹੜੀਆਂ ਵੀ ਕੋਈ ਵੀ ਇੰਡੀਪੈਂਡੈਂਟ ਡਿਸੀਜਨ ਮੇਕਿੰਗ ਬਾਡੀਜ਼ ਜੇ ਹੈਗੀਆਂ ਨੇ ਜਾਂ ਜੇ ਇਹਦਾ ਕੰਟਰੋਲ ਕਿਸੇ ਵੀ ਅਦਾਰੇ ਦੇ ਕੋਲ ਆ, ਉਹ ਨਹੀਂ ਹੋਊਗਾ। ਕੇਂਦਰ ਸਰਕਾਰ ਆਪ ਇੱਥੇ ਬੋਰਡ ਆਫ ਗਵਰਨੈਂਸ ਬਣਾਊਗੀ, ਆਪਦੇ ਨਾਮਜ਼ਦ ਬੰਦੇ ਲੈ ਕੇ ਆਊਗੀ, ਉਹੀ ਬੰਦੇ ਆਪਦੇ ਤੋਂ ਅਗਲੇ ਬੰਦੇ ਨਾਮਜ਼ਦ ਕਰਨਗੇ। ਮਤਲਬ ਇੱਕ ਵਾਰ ਜੇ ਖਾਕੀ ਕੱਛਿਆਂ ਵਾਲੇ ਬਹਿ ਗਏ ਤਾਂ ਉਹਨਾਂ ਨੇ ਆਪਦੇ ਬੰਦੇ ਬਿਠਾਉਣੇ ਨੇ ਗਾਂਹ ਦੀ ਗਾਂਹ, ਤਾਂ ਕੱਲਾ ਵੀਸੀ ਨਹੀਂ ਚਲਾਊਗਾ, ਫਿਰ ਉਹ ਬੋਰਡ ਆਫ ਗਵਰਨੈਂਸ ਵਾਲੇ ਬੰਦੇ ਚਲਾਉਣਗੇ ਤੇ ਉਹਨਾਂ ਨੇ ਸਾਰੇ ਫੈਸਲੇ ਲਾਗੂ ਕਰਨੇ ਆ। ਦੂਜਾ ਇਹਨਾਂ ਨੇ ਬਹੁਤ ਕਲੀਅਰਲੀ ਇਹ ਲਿਖਿਆ ਹੋਇਆ ਵੀ ਇਸ ਸਿੱਖਿਆ ਨੀਤੀ ਦੇ ਤਹਿਤ ਵੀ ਯੂਨੀਵਰਸਿਟੀ ਦੇ ਵਿੱਚ ਵੱਧ ਤੋਂ ਵੱਧ ਜਿਹੜੀਆਂ ਮਤਲਬ ਇਹਨੂੰ ਆਟੋਨੋਮਸ ਬਾਡੀਆਂ ਇਹਦੀਆਂ ਖਤਮ ਕਰਕੇ ਇੱਥੇ ਫੀਸਾਂ ਦਾ ਬੇਇੰਤਸ਼ਾ ਵਾਧਾ ਹੋਊਗਾ, ਵਿਦਿਆਰਥੀ ਚੋਣਾਂ ਨੂੰ ਲੈ ਕੇ ਸਵਾਲ ਚੱਕੇ ਜਾਣਗੇ, ਵਿਦਿਆਰਥੀ ਜਥੇਬੰਦੀਆਂ ਜਿਹੜੀਆਂ ਉਹਨਾਂ ਦੀ ਸਕਰੂਟਨੀ ਹੋਊਗੀ। ਮਤਲਬ ਬਹੁਤ ਵੱਡੇ ਸਵਾਲ ਨੇ। ਅੱਜ ਇਹਨਾਂ ਚੀਜ਼ਾਂ ਦੇ ਕਰਕੇ ਅੱਜ ਵਿਦਿਆਰਥੀ ਇਹ ਕਹਿ ਰਹੇ ਨੇ ਵੀ ਸੈਨੇਟ ਜਿੱਦਾਂ ਹੋਣਾ ਇਸ ਕਰਕੇ ਵੀ ਅੱਜ ਦੇ ਸਮੇਂ ਜ਼ਰੂਰੀ ਆ ਤਾਂ ਕਿ ਸਿੱਖਿਆ ਨੀਤੀ ਇਸ ਯੂਨੀਵਰਸਿਟੀ ਦੇ ਵਿੱਚ ਲਾਗੂ ਨਾ ਹੋ ਸਕੇ, ਤਾਂ ਕਿ ਉਹ ਜਿਹੜੇ ਕੇਂਦਰ ਦੇ ਮਨਸੂਬੇ ਨੇ ਵੀ ਅਸੀਂ ਸਿੱਖਿਆ ਦਾ ਨਾ ਸਿਰਫ ਕੇਂਦਰੀਕਰਨ ਕਰਨਾ, ਕੇਂਦਰੀਕਰਨ ਕਰਕੇ ਅਸੀਂ ਉਹਦਾ ਕੰਟਰੋਲ ਹਾਸਲ ਕਰਨਾ, ਦੂਜੇ ਨੰਬਰ ਤੇ ਅਸੀਂ ਆਪਦੇ ਬੰਦੇ ਲਾ ਕੇ, ਜਿਵੇਂ ਦਿੱਲੀ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਹੈ, ਉਹ ਸ਼ਰੇਆਮ ਇਹ ਬੋਲ ਰਹੀ ਹੈ ਵੀ ਇੱਥੇ ਯੂਨੀਵਰਸਿਟੀ ਦੇ ਵਿੱਚ ਜਿਹੜੀ ਇਹ ਗੋਬਰ ਦੇ ਉੱਤੇ ਰਿਸਰਚ ਹੋਊਗੀ। ਇਹੋ ਜਿਹੀਆਂ ਚੀਜ਼ਾਂ ਹੋ ਵੀ ਰਹੀਆਂ ਨੇ ਉੱਥੇ। ਉੱਥੇ ਜਾ ਕੇ ਉਹ ਜਿਹੜਾ ਕਲਾਸਰੂਮ ਹੈ, ਉਹਨੂੰ ਟੀਚਰ ਜਾ ਕੇ ਗੋਬਰ ਨਾਲ ਲਿਪ ਦਿੰਦੀ ਹੈ। ਤੁਸੀਂ ਦੇਖਿਆ ਹੋਣਾ, ਇਹ ਦਿੱਲੀ ਯੂਨੀਵਰਸਿਟੀ ਦੇ ਵਿੱਚ ਹੋ ਰਿਹਾ, ਕੇਂਦਰੀ ਯੂਨੀਵਰਸਿਟੀ ਹੈ। ਉੱਥੇ ਫੀਸਾਂ ਵੱਧ ਰਹੀਆਂ ਨੇ ਲਗਾਤਾਰ, ਉਹ ਆਪਣੇ ਬੰਦੇ ਆਪਦੇ ਤਰ੍ਹਾਂ ਦੀ ਰਿਸਰਚਾਂ ਕਰਵਾ ਰਹੇ ਨੇ। ਇਸ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਨੇ ਸਮੇਂ-ਸਮੇਂ ਦੇ ਉੱਤੇ ਇਹੋ ਜਿਹੀਆਂ ਪਿਛਾਕੜੂ ਚੀਜ਼ਾਂ ਲਾਗੂ ਕਰਨ ਦੀ, ਉਹ ਇਸ ਕਰਕੇ ਨਹੀਂ ਹੋਈਆਂ ਕਿਉਂਕਿ ਇੱਥੇ ਵਿਦਿਆਰਥੀ ਜਥੇਬੰਦੀਆਂ ਤਗੜੀਆਂ ਨੇ ਤੇ ਇਹ ਸਿੱਧੀ ਕੇਂਦਰ ਦੇ ਕੰਟਰੋਲ 'ਚ ਨਹੀਂ। ਪਰ ਇੱਕ ਬਹੁਤ ਵੱਡੀ ਗੱਲ ਹੈ, ਇੱਕ ਵਹਿਮ ਹੈ, ਲੋਕਾਂ ਨੂੰ ਲੱਗਦਾ ਵੀ ਅੱਜ ਯੂਨੀਵਰਸਿਟੀ ਸਾਡੇ ਹੱਥੋਂ ਗਈ ਆ। ਨਹੀਂ, ਕੇਂਦਰ ਨੇ ਜਦੋਂ 47 ਚ ਯੂਨੀਵਰਸਿਟੀ ਐਕਟ ਬਣਿਆ ਨਾ, ਉਦੋਂ ਪੰਜਾਬ ਦੀ ਸੀ ਕਿਉਂਕਿ ਅਣਵੰਡਿਆ ਪੰਜਾਬ ਸੀ। ਉਹ ਤੋਂ ਬਾਅਦ ਹਿਮਾਚਲ, ਹਰਿਆਣਾ ਇਹਦੇ ਚੋਂ ਬਾਹਰ ਹੋਏ। 70 ਦੇ ਵਿੱਚ ਮੈਨੂੰ ਲੱਗਦਾ ਹਿਮਾਚਲ ਬਾਹਰ ਹੋਇਆ, ਹਰਿਆਣਾ 75 ਦੇ ਵਿੱਚ ਹਰਿਆਣਾ। ਉਹਨਾਂ ਨੇ ਆਪਦੀਆਂ ਯੂਨੀਵਰਸਿਟੀਆਂ ਬਣਾਈਆਂ, ਆਪਦੇ ਕਾਲਜ ਇੱਥੋਂ ਕੱਢ ਕੇ ਲੈ ਗਏ, ਆਪਦੀ ਫੰਡ ਦੇਣੇ ਬੰਦ ਕਰਤੇ। ਹੋਇਆ ਕਿ ਉਸ ਵੇਲੇ ਅਕਾਲੀ ਦਲ ਦੀ ਸਰਕਾਰ, ਉਹ ਜਦੋਂ ਬਾਹਰ ਨਿਕਲੇ ਨੇ, ਉਹਨਾਂ ਨੇ ਫੰਡ ਦੇਣੇ ਬੰਦ ਕੀਤੇ, ਆਪਦੇ ਕਾਲਜ ਲੈ ਗਏ, ਉਸ ਵੇਲੇ ਕੇਂਦਰ ਆਪਦਾ ਜਾ ਕੇ ਇਹ 'ਚ ਹਿੱਸਾ ਪਾ ਲੈਂਦੀ ਹੈ। ਅੱਜ 60-40 ਦੀ ਰੇਸ਼ੋ ਦੇ ਵਿੱਚ ਇਹਨੂੰ ਇੰਟਰਸਟੇਟ ਬਾਡੀ ਬਣਾ ਕੇ ਰੱਖਤਾ। ਅੱਜ ਨਹੀਂ ਗਈ, 66 ਦੇ ਰੀਆਰਗੇਨਾਈਜੇਸ਼ਨ ਐਕਟ ਦੇ ਨਾਲ ਇਹ ਚਲੀ ਗਈ ਸੀ ਯੂਨੀਵਰਸਿਟੀ। ਬਸ ਉਸ ਵੇਲੇ ਬੋਲਿਆ ਕੋਈ ਨਹੀਂ, ਸਰਕਾਰਾਂ ਨਿਕੰਮੀਆਂ ਸੀ, ਉਹਨਾਂ ਨੂੰ ਫਰਕ ਨਹੀਂ ਸੀ ਪੈਂਦਾ। ਉਹ ਤਾਂ ਪੰਜਾਬੀ ਯੂਨੀਵਰਸਿਟੀ ਨੂੰ ਫੰਡ ਨਹੀਂ ਦੇ ਰਹੇ, ਉਹਨਾਂ ਨੂੰ ਇਹ ਸੀ ਵੀ ਸਾਨੂੰ ਸਾਡੇ ਉੱਤੇ ਕੋਈ ਬੋਝ ਨਾ ਬਣੇ ਸਰਕਾਰੀ ਅਦਾਰਾ, ਇਸ ਕਰਕੇ ਇਸ ਯੂਨੀਵਰਸਿਟੀ ਦੇ ਸਰੋਕਾਰ ਉਹਨਾਂ ਨੇ ਕਦੇ ਵੀ ਨਹੀਂ ਰੱਖਿਆ। ਤਾਂ ਅੱਜ ਲੜਾਈ ਉੱਥੋਂ ਸ਼ੁਰੂ ਹੋਈ, ਇੱਥੇ ਪਹੁੰਚੀ ਆ ਲੜਾਈ ਵੀ ਜਿਹੜੀ ਕੇਂਦਰ ਦੀ ਇਹਦੇ ਵਿੱਚ ਹਮੇਸ਼ਾ ਤੋਂ ਲੱਤ ਰਹੀ ਹੈ। ਅੱਜ ਉਹ ਕੇਂਦਰ ਚਾਹੁੰਦਾ ਵੀ ਜਿਹੜਾ 40% ਵੀ ਤੁਹਾਡਾ ਹਿੱਸਾ, ਉਹ ਵੀ ਅਸੀਂ ਲੈ ਜਾਂਗੇ ਤੇ ਸਾਨੂੰ ਪੂਰਾ ਦਾ ਪੂਰਾ ਕੰਟਰੋਲ ਚਾਹੀਦਾ ਇਸ ਯੂਨੀਵਰਸਿਟੀ ਦੇ ਉੱਤੇ।
ਲੱਗਦਾ ਕਿ ਇੱਕ ਭਰਮ ਅੱਜ ਦੇ ਇਕੱਠ ਨੇ ਇੱਕ ਭਰਮ ਜਿਹੜਾ ਉਹ ਕੇਂਦਰ ਦਾ ਦੂਰ ਕੀਤਾ, ਕਿਉਂਕਿ ਪੰਜਾਬ ਦੀ ਤਸਵੀਰ ਨੂੰ ਜਾਂ ਸ਼ਾਇਦ ਅਜੇ ਪੰਜਾਬ ਦੀ ਤਸਵੀਰ ਤੇ ਪੰਜਾਬ ਦੇ ਖੂਨ ਤੇ ਕੇਂਦਰ ਨੂੰ ਕਿਤੇ ਨਾ ਕਿਤੇ ਕੋਈ ਸਵਾਲ ਹੈ ਕਿ ਜਿਸ ਤਰ੍ਹਾਂ ਦੇ ਨਾਲ ਕਿਸਾਨੀ ਅੰਦੋਲਨ ਦੇ ਵਿੱਚ ਪੰਜਾਬ ਉੱਠਿਆ, ਅੱਜ ਵੀ ਪੰਜਾਬ ਦੀ ਜਵਾਨੀ ਨੌਜਵਾਨੀ ਉੱਠੀ, ਸ਼ਾਇਦ ਜਿਹਦਾ ਯੂਨੀਵਰਸਿਟੀ ਨਾਲ ਸੰਬੰਧ ਵੀ ਨਹੀਂ ਹੋਣਾ ਸਿੱਧੇ ਤੌਰ ਤੇ, ਸਿੱਧੇ ਤੌਰ ਤੇ ਸੰਬੰਧ ਵੀ ਨਹੀਂ ਹੋਣਾ।
ਬਿਲਕੁਲ
ਤੇ ਦੇਖਿਆ ਸੀ ਬਜ਼ੁਰਗ ਮਾਵਾਂ, ਬਜ਼ੁਰਗ ਆਏ ਹੋਏ ਸੀ, ਉਹ ਕਹਿੰਦੇ ਸੀ ਕਿ ਸਾਡੇ ਹੱਥੋਂ ਯੂਨੀਵਰਸਿਟੀ ਜਿਹੜੀ ਜਾ ਰਹੀ ਅਸੀਂ ਨਹੀਂ ਜਾਣ ਦੇਣੀ। ਲੱਗਦਾ ਕਿ ਇੱਕ ਭਰਮ ਭੁਲੇਖਾ ਸੀ ਕਿ ਯਾਰ ਯੂਨੀਵਰਸਿਟੀਆਂ ਦੇ ਲਈ ਕਿੱਥੇ ਪੰਜਾਬੀ ਉੱਠਦੇ ਨੇ, ਕਿੱਥੇ ਉੱਠਦੇ, ਉਹ ਭਰਮ ਵੀ ਅੱਜ ਕਿਤੇ ਨਾ ਕਿਤੇ ਦੂਰ ਕਰਤਾ ਇਸ ਇਕੱਠ ਨੇ ਕੇਂਦਰ ਦਾ।
ਬਿਲਕੁਲ, ਮੈਨੂੰ ਲੱਗਦਾ ਵੀ ਇਹ ਸੱਚੀ ਮੁੱਚੀ ਲੋਕਾਂ ਨੂੰ ਲੱਗਦਾ ਹੁੰਦਾ ਸੀ ਵੀ ਲੋਕ ਜਿਹੜੇ ਨੇ, ਬਹੁਤ ਸਾਰੇ ਲੋਕਾਂ ਦਾ ਇਹ ਵਹਿਮ ਹੈ ਵੀ ਲੋਕ ਆਪਦੇ ਨਿੱਜੀ ਮੰਗਾਂ ਮਸਲਿਆਂ ਨੂੰ ਲੈ ਕੇ ਬੋਲਦੇ ਨੇ, ਨਾ ਕਿ ਉਹ ਇਸ ਤਰ੍ਹਾਂ ਦੇ ਸਿੱਖਿਆ ਨੂੰ ਲੈ ਕੇ ਤਾਂ ਉਹ ਨਹੀਂ ਬੋਲਦੇ ਹੈਗੇ। ਚਲੋ ਕਿਸਾਨੀ ਦੇ ਲਈ ਵੀ ਉਹਨਾਂ ਦਾ ਇਹ ਸੀਗਾ ਵੀ ਉਹ ਇੱਕ ਕਿਉਂਕਿ ਜ਼ਮੀਨਾਂ ਦਾ ਮਸਲਾ ਬਣ ਗਿਆ, ਕਿਉਂਕਿ ਮਸਲਾ ਉੱਥੇ ਇਹ ਬਣ ਗਿਆ ਸੀ ਵੀ ਅੱਜ PDS system ਖਤਮ ਹੋ ਰਿਹਾ ਹੈ, ਅੱਜ ਬਿਲਕੁਲ ਕੇਂਦਰ ਸਰਕਾਰ ਇਹੋ ਜਿਹੇ ਕਾਨੂੰਨ ਬਣਾਉਣ ਜਾ ਰਹੀ ਹੈ, ਉਹਦੇ ਲਈ ਵੀ ਇੱਕ ਲੰਬੀ ਲਾਮਬੰਦੀ, ਇੱਕ ਲੰਬੇ ਪ੍ਰਚਾਰ ਕਰਨਾ ਪਿਆ। ਇੱਥੇ ਵੀ ਕੀ ਹੋਇਆ, ਇੱਥੇ ਲੋਕਾਂ ਨੂੰ ਸਿਰਫ ਇੰਨੇ ਸੁਨੇਹੇ ਦੀ ਲੋੜ ਸੀ ਵੀ ਕੇਂਦਰ ਨੇ ਇੱਕ ਹੋਰ ਹੱਲਾ ਮਾਰਤਾ। ਮੈਨੂੰ ਲੱਗਦਾ ਵੀ ਇਹ ਜਾਗ ਉਹੀ ਹੈ ਪੁਰਾਣਾ ਜਿਹੜਾ ਲੱਗਿਆ ਹੋਇਆ, ਜਦੋਂ ਲੋਕ ਉਧਰ ਨੂੰ ਮੋਰਚੇ ਬੰਨ੍ਹ ਕੇ ਗਏ ਨੇ, ਉਸੇ ਤਰ੍ਹਾਂ ਦਾ ਜਾਗ ਹੈ ਜਿੱਧਰ ਲੱਗਿਆ ਹੋਇਆ। ਲੋਕਾਂ ਨੂੰ ਇਹ ਗੱਲ ਪਤਾ ਹੈ ਵੀ ਅੱਜ ਕੇਂਦਰ ਜਿਹੜੀ ਹੈ ਉਹ ਸੂਬਿਆਂ ਦੇ ਸਾਰੇ ਹੱਕਾਂ ਤੇ ਡਾਕਾ ਮਾਰ ਰਹੀ ਹੈ।
ਤੇ ਅੱਜ ਜੇ ਯੂਨੀਵਰਸਿਟੀ ਸਾਡੇ ਹੱਥੋਂ ਗਈ ਤਾਂ ਅਸੀਂ ਆਪਣੀ ਬਹੁਤ ਵੱਡੀ ਧਰੋਹਰ ਖਤਮ ਕਰ ਲਾਂਗੇ। ਪਹਿਲਾਂ ਵਾਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ ਉਸ ਵੇਲੇ, ਜਦੋਂ ਇੱਥੋਂ ਚੰਡੀਗੜ੍ਹ ਦੇ ਵਿੱਚੋਂ ਤੁਸੀਂ ਮਤਲਬ ਜਦੋਂ ਪਿੰਡ ਉਜਾੜ ਕੇ ਜਿਹੜੇ ਪੁਆਧ ਦੇ ਚੰਡੀਗੜ੍ਹ ਵਸਾਇਆ ਗਿਆ, ਤੇ ਉਹ ਤੋਂ ਬਾਅਦ ਇੱਥੋਂ ਪੰਜਾਬੀ ਬੋਲ ਚੰਡੀਗੜ੍ਹ ਦੇ ਵਿੱਚੋਂ ਆਪਦੇ ਦਫ਼ਤਰ ਚੱਕ ਕੇ ਲੈ ਗਏ, ਜਦੋਂ BBMB ਦੇ ਵਿੱਚ ਹਿੱਸੇਦਾਰੀ ਬਣ ਗਈ, ਜਦੋਂ ਸਾਰੀਆਂ ਜਿਹੜੀਆਂ ਪੰਜਾਬ ਸਰਕਾਰ ਦੀ ਜਿੱਥੇ ਦਾਅਵੇਦਾਰੀ ਬਣਦੀ ਸੀ ਇੱਥੇ, ਉਹ ਸਾਰੀਆਂ ਚੀਜ਼ਾਂ ਖਤਮ ਹੋਈਆਂ। ਇੱਕੋ ਇੱਕ ਕੜੀ ਕਿਹੜੀ ਬਚੀ ਆ? ਪੰਜਾਬ ਯੂਨੀਵਰਸਿਟੀ, ਜਿਹਦੇ ਵਿੱਚ ਸਾਡਾ ਇੱਕ ਬਹੁਤ ਨਿਗੂਣਾ ਸ਼ੇਅਰ ਹੈ, ਤੇ ਉਸ ਨੂੰ ਲੈ ਕੇ ਵੀ ਸੀਰੀਅਸ ਨਹੀਂ ਨਾ ਤਾਂ ਅਕਾਲੀ ਦਲ, ਨਾ ਕਾਂਗਰਸ ਤੇ ਨਾ ਹੀ ਅੱਜ ਦੀ ਆਮ ਆਦਮੀ ਪਾਰਟੀ ਸਰਕਾਰ। ਇਹ ਸੈਨੇਟ ਦੀਆਂ ਮੀਟਿੰਗਾਂ ਦੇ ਵਿੱਚ ਸ਼ਾਮਲ ਵੀ ਨਹੀਂ ਹੁੰਦੇ। ਤੇ ਇੱਥੇ ਹੁੰਦਾ ਕੀ ਆ, ਸ਼ਾਮਲ ਕੌਣ ਹੁੰਦਾ? ਜਿਨ੍ਹਾਂ ਨੂੰ ਇਹ ਯੂਨੀਵਰਸਿਟੀ ਤੇ ਜਿਨ੍ਹਾਂ ਨੇ ਹੱਕ ਲੈਣਾ ਹੈ। ਇੱਥੇ 2019 ਦੇ ਵਿੱਚ ਡੀਨ ਵਿਦਿਆਰਥੀ ਭਲਾਈ ਆਪਦਾ ਲਾਉਣ ਦੀ ਕੋਸ਼ਿਸ਼ ਕੀਤੀ ਸੀ ਰਾਜਕੁਮਾਰ ਨੇ, ਜਿਹੜਾ ਇਹ ਤੋਂ ਪੁਰਾਣਾ ਸੰਘੀ ਵੀਸੀ ਸੀਗਾ, ਤੇ ਉਸ ਤੋਂ ਬਾਅਦ ਵਿਦਿਆਰਥੀਆਂ ਨੇ ਉੱਥੇ ਮਤਲਬ ਸੈਨੇਟ ਨੇ ਕਿਹਾ ਵੀ ਨਹੀਂ, ਪਹਿਲਾਂ ਵਾਲਾ ਚਾਲੂ ਰਹੂਗਾ, ਤੁਹਾਡਾ ਨਵਾਂ ਨਹੀਂ ਲਾਇਆ ਜਾਊਗਾ। ਉਹ ਚੱਲਦੀ ਮੀਟਿੰਗ ਦੇ ਵਿੱਚੋਂ ਭੰਗ ਕਰਕੇ ਉੱਠ ਖੜਿਆ ਸੀ, ਤੇ ਉਹਨਾਂ ਦਾ ਮੰਤਰੀ ਸੋਮ ਪ੍ਰਕਾਸ਼ ਬਾਹਰ ਆ ਕੇ ਇਹ ਬਿਆਨ ਦਿੰਦਾ ਵੀ ਜੇ ਅਸੀਂ 370 ਹਟਾ ਸਕਦੇ ਹਾਂ, ਅਸੀਂ ਤੁਹਾਡੀ ਸੈਨੇਟ ਵੀ ਭੰਗ ਕਰ ਸਕਦੇ ਹਾਂ। 2019 ਦਾ ਬਿਆਨ ਹੈ ਤੇ ਤੁਸੀਂ ਦੇਖੋ ਅਸੀਂ 25 'ਚ ਖੜੇ ਹਾਂ, ਉਹ ਲਾਗੂ ਕਰ ਰਹੇ ਨੇ। ਉਹ ਆਪਦੀਆਂ ਪਾਲਿਸੀਆਂ ਨੂੰ ਲਾਗੂ ਕਰਨ ਦੇ ਲਈ ਪੱਬਾਂ ਭਾਰ ਨੇ। ਅੱਜ ਉਹਨਾਂ ਦੇ ਰਾਹ ਦੇ ਵਿੱਚ ਜੇ ਕੋਈ ਰੋੜਾ ਬਣਦਾ, ਉਹ ਕੋਈ ਸੂਬੇ ਦੀਆਂ ਕੋਈ ਆਪੋਜ਼ਿਟ ਪਾਰਟੀਆਂ ਕੋਈ ਨਹੀਂ ਹੋਰ ਹੈਗਾ, ਸਿਆਸੀ ਪਾਰਟੀਆਂ। ਅੱਜ ਉਹ ਸਿਰਫ ਲੋਕਾਂ ਦਾ ਇਕੱਠ ਹੈ ਤੇ ਉਹਨਾਂ ਲੋਕਾਂ ਦੇ ਇਕੱਠ ਦੇ ਨਾਲ ਨੇ ਹੀ ਇਹਨਾਂ ਨੂੰ ਇਸ ਯੂਨੀਵਰਸਿਟੀ ਨੂੰ ਬਚਾਉਣਾ ਹੈ। ਮੈਂ ਸਲਾਮ ਕਰਦੀ ਹਾਂ ਉਹਨਾਂ ਸਾਰੇ ਲੋਕਾਂ ਨੂੰ, ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਜਿਹੜੀਆਂ ਕੱਲ ਰਾਤ ਦੀਆਂ ਤੁਰੀਆਂ, ਜਿਹੜੀਆਂ ਨੂਰਪੁਰ ਬੇਦੀ ਤੇ ਹੋਰ ਪਤਾ ਨਹੀਂ ਕਿਹੜੇ ਇਲਾਕਿਆਂ ਤੋਂ ਬੀਬੀਆਂ ਲੰਗਰ ਲੈ ਕੇ ਪਹੁੰਚੇ ਨੇ ਅੱਡ ਅੱਡ ਥਾਵਾਂ ਤੋਂ। ਕੱਲ ਰਾਤ ਪਰਸੋਂ ਦੇ ਇੱਥੇ ਲਗਾਤਾਰ ਹੀ ਜਿਸ ਤਰ੍ਹਾਂ ਦਾ ਲੋਕਾਂ ਦਾ ਆਉਣ ਜਾਣ ਹੋ ਰਿਹਾ ਵਾ, ਤੇ ਸੋਸ਼ਲ ਮੀਡੀਆ ਦੀ ਪਾਵਰ ਐਡੀ ਵੱਡੀ ਹੈ ਵੀ ਅੱਜ ਦੇ ਸਮੇਂ ਦੇ ਵਿੱਚ ਇਹ ਮੋਰਚਾ ਐਡਾ ਵੱਡਾ ਹੋ ਗਿਆ ਵੀ ਇੱਥੇ ਸਿਆਸੀ ਲੀਡਰਾਂ ਨੂੰ ਪਹੁੰਚ ਕੇ ਆ ਕੇ ਬਿਆਨ ਦੇਣੇ ਪੈ ਰਹੇ ਆ, ਜਿਹੜੇ ਮਜਬੂਰੀ ਬਣ ਚੁੱਕੀ ਹੈ।
ਮਜਬੂਰੀ ਬਣ ਗਈ ਹੁਣ।
ਅੱਜ ਮੋਰਚੇ ਨੂੰ ਉਹਨਾਂ ਦੀ ਲੋੜ ਨਹੀਂ, ਉਹਨਾਂ ਨੂੰ ਮੋਰਚੇ ਦੀ ਲੋੜ ਹੈ। ਤੇ ਉੱਥੇ ਸਾਡਾ ਭਗਵੰਤ ਮਾਨ ਅੱਜ ਵੀ ਤਰਨ ਤਾਰਨ ਦੇ ਵਿੱਚ ਖੜਾ ਚੁਟਕਲੇ ਦੇ ਕਰ ਰਿਹਾ ਵਾ, ਤੇ ਸਿਰਫ ਤੇ ਸਿਰਫ ਇੱਥੇ ਆ ਕੇ ਇੱਕ ਪ੍ਰੈਸ ਬਿਆਨ ਜਾਰੀ ਕਰਤਾ ਵੀ ਹਾਂ ਅਸੀਂ ਯੂਨੀਵਰਸਿਟੀ ਬਚਾਵਾਂਗੇ। ਕਿਵੇਂ ਬਚਾਓਗੇ? ਕਹਿੰਦੇ ਕੋਰਟ ਦੇ ਵਿੱਚ ਜਾ ਕੇ ਕੇਸ ਕਰਾਂਗੇ। ਅਸੀਂ ਵਕੀਲ ਹਾਂ, ਕੋਰਟ 'ਚ ਕੇਸ ਅਸੀਂ ਸਾਂਭ ਲਾਂਗੇ। ਤੁਸੀਂ ਮੁੱਖ ਮੰਤਰੀ ਹੋ, ਤੁਹਾਨੂੰ ਚੁਣ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ, ਹੈੱਡ ਹੋ ਵਿਧਾਨ ਸਭਾ ਦਾ, ਤੁਸੀਂ ਆਪਦਾ ਉੱਥੇ ਜਾ ਕੇ ਬਿੱਲ ਪੇਸ਼ ਕਰੋ ਵੀ ਅਸੀਂ ਇਹਨੂੰ ਆਪਦੀ ਪੰਜਾਬ ਦੀ ਯੂਨੀਵਰਸਿਟੀ ਬਣਾਵਾਂਗੇ, ਅਸੀਂ ਇਹਨੂੰ ਸਾਰਾ ਫੰਡ ਜਾਰੀ ਕਰਾਂਗੇ। ਜਦੋਂ ਸਿੱਖਿਆ ਨੂੰ ਲੈ ਕੇ ਸੀਰੀਅਸ ਹੀ ਨਹੀਂ ਹੈਗੇ, ਫਿਰ ਕਰਨਾ ਵੀ ਕੀ ਹੈ ਇਹਨਾਂ ਨੇ?
ਸਿੱਖਿਆ ਨੂੰ ਲੈ ਕੇ ਤੁਸੀਂ ਇਹ ਗੱਲ ਕਹੀ ਸੀਰੀਅਸ। ਅੱਜ ਵੀ ਜਦੋਂ ਸਵੇਰ ਦੀਆਂ ਰੋਕਾਂ ਸੀ, ਮਤਲਬ ਲੋਕਾਂ ਨੂੰ ਜੇ ਚਾਰ ਬੰਦੇ ਵੀ ਇਕੱਠੇ ਹੁੰਦੇ ਸੀ, ਪੁਲਿਸ ਗੱਡੀ ਭਰ ਕੇ ਆਉਂਦੀ ਸੀ, ਚੰਡੀਗੜ੍ਹ ਪੁਲਿਸ ਉਹ ਲੈ ਜਾਂਦੀ ਸੀ।
ਲੈ ਜਾਂਦੀ ਸੀ, ਬਿਲਕੁਲ।
ਕੀ ਇੱਥੇ ਇਹ ਇਕੱਲੀਆਂ ਮਤਲਬ ਜਿਹੜੀ ਸਰਕਾਰ ਹੁੰਦੀ ਹੈ ਜਾਂ ਪੋਲੀਟੀਕਲ ਪਾਰਟੀਆਂ ਹੁੰਦੀਆਂ, ਜਿਹਦੀ ਜ਼ਿੰਮੇਵਾਰੀ ਹੁੰਦੀ ਹੈ, ਉਹਨੇ ਪੋਲੀਟੀਕਲ ਲੜਾਈ ਵੀ ਲੜਨੀ ਹੁੰਦੀ ਹੈ। ਕੀ ਲੱਗਦਾ ਨਹੀਂ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਮੂਹਰੇ ਹੋ ਕੇ ਇਸ ਲੜਾਈ ਨੂੰ ਅਗਵਾਈ ਕਰਕੇ ਲੜਨਾ ਚਾਹੀਦਾ ਸੀ, ਜਿੱਥੇ ਕਿ ਲਗਾਤਾਰ ਬਾਰਡਰਾਂ ਤੇ ਵੀ ਸਾਨੂੰ ਰੋਕਿਆ ਗਿਆ, ਸਾਡੀ ਰਾਜਧਾਨੀ ਸਾਨੂੰ ਵੜਨ ਤੋਂ ਰੋਕਿਆ ਗਿਆ, ਉੱਥੇ ਪੰਜਾਬ ਸਰਕਾਰ ਦੇ ਰੋਲ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਪੰਜਾਬ ਸਰਕਾਰ ਦਾ ਸਭ ਤੋਂ ਘਟੀਆ ਰੋਲ ਰਿਹਾ। ਜੇ ਤੁਸੀਂ ਆ ਕੇ ਤੁਹਾਡੇ ਲੀਡਰ ਆ ਕੇ ਇੱਥੇ ਬਿਆਨ ਦਿੰਦੇ ਨੇ, ਜੇ ਤੁਸੀਂ ਖੜ ਕੇ ਇਹ ਬਿਆਨ ਦੇ ਰਹੇ ਹੋ ਵੀ ਅਸੀਂ ਤੁਹਾਡੀ ਲੜਾਈ ਦੇ ਵਿੱਚ ਤੁਹਾਡੇ ਨਾਲ ਆ, ਤਾਂ ਨਾਲ ਸ਼ੋਅ ਵੀ ਕਰੋ ਨਾ। ਜਦੋਂ ਇਹ ਗੱਲ ਆਉਂਦੀ ਹੈ ਵੀ ਤੁਸੀਂ ਇੱਕ ਪਾਸੇ ਬਿਆਨ ਦੇ ਰਹੇ ਹੋ ਤੇ ਦੂਜੇ ਪਾਸੇ ਤੁਹਾਡੇ ਕਿਰਦਾਰ ਜਮਾ ਉਹ ਤੋਂ ਉਲਟ ਹੈ। ਕਰ ਕੀ ਰਹੇ ਹੋ ਤੁਸੀਂ? ਖਰੜ ਦਾ ਫਲਾਈਓਵਰ ਬੰਦ ਕਰਤਾ ਤੁਸੀਂ, 6 ਫੇਜ਼ ਦੇ ਕੋਲੇ ਲਾਈਟਾਂ ਬੰਦ ਕਰਤੀਆਂ। ਉਹ ਤੋਂ ਬਿਨਾਂ ਅੰਬ ਸਾਹਿਬ ਵਾਲੇ ਪਾਸੇ ਜਿੰਨੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਉਹਨਾਂ ਨੂੰ ਰੋਕਤਾ ਉੱਥੇ। ਸਾਰੇ ਪਾਸਿਓਂ ਤਾਂ ਇੱਧਰ ਸਾਰੰਗਪੁਰਾ ਵਾਲੇ ਪਾਸੇ ਬੈਰੀਕੇਡਿੰਗ ਕਰਤੀ। ਜਦੋਂ ਸਾਰੇ ਪਾਸਿਓਂ ਤੁਸੀਂ ਆਪਦੀ ਪੰਜਾਬ ਦੀ ਪੁਲਿਸ ਲਾ ਕੇ ਉਹਨਾਂ ਨੂੰ ਇੰਸਟਰਕਸ਼ਨਸ ਦੇਤੀਆਂ ਵੀ ਇਹਨਾਂ ਨੂੰ ਰੋਕੋ, ਤੇ ਇੱਥੇ ਅੰਦਰ ਚੰਡੀਗੜ੍ਹ ਪੁਲਿਸ ਨੇ ਉਹੀ ਕੁਛ ਕੀਤਾ ਹੋਇਆ, ਤਾਂ ਤੁਸੀਂ ਕਿਹੜੇ ਪਾਸਿਓਂ ਨਾਲ ਹੋ? ਇਸ ਤਰ੍ਹਾਂ ਦੇ ਨਾਲ ਨਹੀਂ ਹੁੰਦਾ ਹੈਗਾ। ਹੁੰਦਾ ਕਿਵੇਂ ਆ? ਤੁਸੀਂ ਸਿਰਫ ਬਿਆਨਬਾਜ਼ੀ ਕਰਕੇ ਮੀਡੀਆ ਦੇ ਵਿੱਚ ਲੋਕਾਂ ਨੂੰ ਚੁੱਪ ਕਰਾਉਣਾ ਹੈ, ਹੋਰ ਕੁਝ ਨਹੀਂ ਹੈਗਾ। ਅੱਜ ਤੁਹਾਡੇ ਲਈ ਇਹ ਸਵਾਲ ਬਣ ਚੁੱਕਿਆ ਵੀ ਤੁਹਾਨੂੰ ਇਸ ਮਸਲੇ ਦੇ ਉੱਤੇ ਬੋਲਣਾ ਪੈ ਰਿਹਾ, ਨਹੀਂ ਤੁਹਾਡੀ ਕੋਈ ਮਨਸ਼ਾ ਨਹੀਂ ਅੱਜ ਇਸ ਯੂਨੀਵਰਸਿਟੀ ਨੂੰ ਆਪਣੇ ਕੰਟਰੋਲ ਦੇ ਵਿੱਚ ਲੈਣਾ। ਅੱਜ ਜੇ ਇਹਨੂੰ ਪੰਜਾਬ ਦੀ ਯੂਨੀਵਰਸਿਟੀ ਕੋਈ ਬਣਾ ਸਕਦਾ, ਉਹ ਇੱਥੋਂ ਦੇ ਲੋਕ ਬਣਾ ਸਕਦੇ ਆ। ਸਰਕਾਰਾਂ ਸਾਰੀਆਂ ਨਿਕੰਮੀਆਂ ਨੇ, ਸਭ ਨੇ ਸਿਰਫ ਲੋਕਾਂ ਨੂੰ ਵਰਤਿਆ ਤੇ ਉਹ ਸਿਰਫ ਆਉਣ ਵਾਲੀਆਂ ਆਪਦੀਆਂ 2027 ਦੀਆਂ ਚੋਣਾਂ ਦੇ ਲਈ ਆਪਦੀਆਂ ਤਿਆਰੀਆਂ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਕੱਲ੍ਹ ਨੂੰ ਪਿੰਡਾਂ 'ਚ ਜਾਣਗੇ ਲੋਕ ਇਹਦਾ ਸਵਾਲ ਪੁੱਛਣਗੇ। ਉਹ ਹੜ੍ਹ ਵਾਲੇ ਮੁੱਦੇ ਨੂੰ ਹਜੇ ਪਿੱਛੇ ਛੱਡ ਕੇ ਉੱਥੇ ਲੋਕਾਂ ਲਈ ਕੁਝ ਨਹੀਂ ਕੀਤਾ ਤੇ ਉੱਥੇ ਉਹਨਾਂ ਦਾ ਕੇਜਰੀਵਾਲ ਦੂਜੇ ਸੂਬਿਆਂ 'ਚ ਜਾ ਕੇ ਬਿਆਨ ਦੇ ਰਿਹਾ, ਕਹਿੰਦਾ 50,000 ਰੁਪਈਆ ਪ੍ਰਤੀ ਏਕੜ ਇੱਕ ਮਹੀਨੇ ਦੇ ਅੰਦਰ ਅੰਦਰ ਭਗਵੰਤ ਮਾਨ ਸਰਕਾਰ ਨੇ ਸਾਰਿਆਂ ਨੂੰ ਦਿੱਤਾ। ਮੈਨੂੰ ਦੱਸੋ ਕੀ ਹੋ ਰਿਹਾ? ਇਹ ਸਰਕਾਰ ਸਿਰਫ ਇੱਥੋਂ ਤੱਕ ਮਸ਼ਹੂਰੀਆਂ ਕਰਨ ਜੋਗੀ ਹੈ ਵੀ ਕਹਿੰਦੇ 12,000 ਪਿੰਡਾਂ ਦੇ ਵਿੱਚ, ਪੰਜਾਬ 'ਚ 12,000 ਕੁਛ ਪਿੰਡ ਹੈ, ਕਹਿੰਦੇ 3,000 ਪਿੰਡਾਂ ਦੇ ਵਿੱਚ ਅਸੀਂ ਵਰਲਡ ਕਲਾਸ ਖੇਡ ਗਰਾਊਂਡ ਬਣਾਤੇ। ਮੇਰੇ ਤਾਂ ਆਸ-ਪਾਸ ਜਿੰਨੇ ਪਿੰਡ ਨੇ, ਮੈਂ ਕਿ ਕਈ ਦਰਜਨ ਪਿੰਡ ਨੇ, ਉਹਨਾਂ ਦੇ ਵਿੱਚੋਂ ਤਾਂ ਕਿਸੇ ਦੇ ਵਿੱਚ ਵੀ, ਇੱਕ ਦੇ ਵਿੱਚ ਵੀ ਵਰਲਡ ਕਲਾਸ ਖੇਡ ਗਰਾਊਂਡ ਜਾਂ ਖੇਡ ਗਰਾਊਂਡ ਵਰਲਡ ਕਲਾਸ ਛੱਡੋ, ਨਾਰਮਲ ਖੇਡ ਗਰਾਊਂਡ ਨਹੀਂ, ਸਕੂਲਾਂ ਦੇ ਖੇਡ ਗਰਾਊਂਡਾਂ ਦੇ ਵਿੱਚ ਵਿਦਿਆਰਥੀ ਖੇਡ ਰਹੇ ਨੇ। ਜੇ ਇਹ ਸਾਰਾ ਕੁਝ ਹੁੰਦਾ ਤਾਂ ਅੱਜ ਸਾਡੇ ਨੈਸ਼ਨਲ ਮੈਡਲਿਸਟ ਜਿਹੜੇ ਪਲੇਅਰਸ ਨੇ ਉਹਨਾਂ ਨੂੰ ਇੱਥੇ ਢਾਬਿਆਂ ਤੇ ਕੰਮ ਨਾ ਕਰਨਾ ਪੈਂਦਾ।
ਅੱਛਾ, ਕਿਵੇਂ ਦੇਖਦੇ ਹੋ ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਇਹ ਮੁੱਖ ਮੰਤਰੀ ਸਾਹਿਬ ਦਾ ਇਸ ਮਸਲੇ ਤੇ ਖੁਦ ਦਾ ਨਾਂ ਆਉਣਾ, ਕਿਉਂਕਿ ਜੇਕਰ ਘੁਟਾਲੇ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਚੁੱਕਿਆ ਜਾਂਦਾ ਤਾਂ ਉੱਥੇ ਮੁੱਖ ਮੰਤਰੀ ਸਾਹਿਬ ਖੁਦ ਜਾਂਦੇ ਨੇ ਤੇ ਸੜਕਾਂ ਤੇ ਜਾ ਕੇ ਜਿਹੜਾ ਹੈਗਾ ਉਹ ਬੈਠ ਜਾਂਦੇ ਨੇ, ਹੱਥਾਂ ਦੇ ਵਿੱਚ ਤਖਤੀਆਂ ਹੁੰਦੀਆਂ ਨੇ। ਹੁਣ ਇਸ ਮਸਲੇ ਨੂੰ ਕਿਵੇਂ ਦੇਖਦੇ ਹੋ? ਤਰਨਤਾਰਨ ਦੀ ਦੂਰੀ ਵੀ ਕੋਈ ਇੱਥੋਂ ਬਹੁਤੀ ਜ਼ਿਆਦਾ ਨਹੀਂ ਹੈਗੀ, ਮਤਲਬ ਇਹ ਮਸਲਾ ਹਾਲੇ ਮੁੱਖ ਮੰਤਰੀ ਸਾਹਿਬ ਦੇ ਲੈਵਲ ਦਾ ਹੀ ਨਹੀਂ ਹੈਗਾ ਜੋ ਮੁੱਖ ਮੰਤਰੀ ਸਾਹਿਬ ਖੁਦ ਨਹੀਂ ਆਏ, ਜਾਂ ਫਿਰ ਕਾਰਨ ਕੀ ਹੈ ਵੀ ਮੁੱਖ ਮੰਤਰੀ ਸਾਹਿਬ ਨੇ ਜਾਂ ਫਿਰ ਆਉਣਾ ਜਾਇਜ਼ ਹੀ ਨਹੀਂ ਸਮਝਿਆ ਕਿ ਨਹੀਂ ਮੈਂ ਉੱਥੇ ਕੀ ਜਾ ਕੇ ਕਰਨਾ ਕੀ ਹੈ?
ਮੈਨੂੰ ਲੱਗਦਾ ਵੀ ਦੋ ਚੀਜ਼ਾਂ ਨੇ। ਇੱਕ ਤਾਂ ਸੱਚਮੁੱਚ ਤੁਹਾਡੀ ਗੱਲ ਸਹੀ ਹੈ ਵੀ ਉਹ ਸਿਰਫ ਤੇ ਸਿਰਫ ਅੱਜ ਖਾਨਾ ਪੂਰਤੀ ਕਰ ਰਹੇ ਨੇ ਤੇ ਖਾਨਾ ਪੂਰਤੀ ਕਰਨ ਲਈ ਉਹਨਾਂ ਦੇ 92 ਬੰਦੇ ਛੱਡੇ ਹੋਏ ਨੇ, ਉਹ ਕਰ ਸਕਦੇ ਨੇ ਚੰਗੀ ਤਰ੍ਹਾਂ ਨਾਲ ਖਾਨਾ ਪੂਰਤੀ। ਦੂਸਰੀ ਗੱਲ, ਉਹ ਇੱਥੇ ਆਉਣਗੇ, ਉਹਨਾਂ ਨੂੰ ਸਵਾਲ ਬਹੁਤ ਠੋਸ ਪੁੱਛੇ ਜਾਣਗੇ ਤੇ ਜਿਹੜੇ ਸਵਾਲਾਂ ਦਾ ਉਹਨਾਂ ਕੋਲ ਜਵਾਬ ਹੋਊਗਾ ਵੀ ਨਹੀਂ, ਇਸ ਕਰਕੇ ਇਹ ਵੀ ਚੀਜ਼ ਤੋਂ ਡਰਦੇ ਨੇ। ਤੀਜਾ, ਅੱਜ ਉਹਨਾਂ ਲਈ ਸਵਾਲ ਜਿਹੜਾ ਵੱਡਾ ਹੈ, ਉਹ ਇੱਥੇ ਆਉਣਾ ਸਿਰਫ ਇੰਨਾ ਕਹਿ ਵੀ ਅਸੀਂ ਲੋਕਾਂ 'ਚ ਮੂੰਹ ਦਿਖਾਉਣ ਜੋਗੇ ਹੋਈਏ ਵੀ ਅਸੀਂ ਕੁਝ ਕਰ ਰਹੇ ਹਾਂ, ਸਿਰਫ ਦਿਖਾਉਣਾ, ਸਿਰਫ ਮਸ਼ਹੂਰੀਆਂ ਦੇ ਵਿੱਚ ਬਿਆਨਬਾਜ਼ੀਆਂ ਕਰਨਾ, ਉਹਨਾਂ ਲਈ ਮਸਲੇ ਦੀ ਗੰਭੀਰਤਾ ਸਮਝ ਕੇ ਇਹਦੇ ਉੱਤੇ ਕੁਝ ਕਰਨਾ ਉਹਨਾਂ ਲਈ ਕੋਈ ਮਾਇਨੇ ਨਹੀਂ ਰੱਖਦਾ। ਨਹੀਂ ਤਾਂ ਉਹਨਾਂ ਨੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦ ਲਿਆ ਹੁੰਦਾ। ਅਸੀਂ ਨਹੀਂ ਕਹਿੰਦੇ ਉਹ ਮੋਰਚੇ ਦੇ ਵਿੱਚ, ਅਸੀਂ ਚਾਹੁੰਦੇ ਹਾਂ ਵੀ ਉਹ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਣ ਜਿਹਦੇ ਲਈ ਉਹਨਾਂ ਨੂੰ ਚੁਣ ਕੇ ਲੋਕਾਂ ਨੇ ਭੇਜਿਆ। ਜੇ ਤੁਸੀਂ ਪੰਜਾਬ ਦੇ ਲੋਕਾਂ ਦੇ ਨੁਮਾਇੰਦੇ ਹੋ ਤਾਂ ਪਹੁੰਚੋ ਵਿਧਾਨ ਸਭਾ ਦੇ ਵਿੱਚ, ਉੱਥੇ 92 ਨੇ ਤੁਹਾਡੇ ਕੋਲੇ, ਵੋਟਾਂ ਪਾਓ ਤੇ ਬਿੱਲ ਪੇਸ਼ ਕਰੋ ਵੀ ਅੱਜ ਇੱਥੇ ਯੂਨੀਵਰਸਿਟੀ ਨੂੰ ਅਸੀਂ ਪੰਜਾਬ ਦੀ ਯੂਨੀਵਰਸਿਟੀ ਬਣਾਵਾਂਗੇ। ਅਗਲੀਆਂ ਲੜਾਈਆਂ ਫੇਰ ਦੇਖਾਂਗੇ, ਫੇਰ ਲੜਾਈਆਂ ਕਿਵੇਂ ਲੜੀਆਂ ਜਾਣਗੀਆਂ, ਪਰ ਘੱਟੋ ਘੱਟ ਤੁਸੀਂ ਉਹ ਤਾਂ ਕਰੋ ਜੋ ਕੋਈ ਵੀ ਨਹੀਂ ਕਰ ਸਕਿਆ ਅੱਜ ਤੱਕ। ਤੇ ਤੁਸੀਂ ਤੇ ਇਹਦੇ ਤੋਂ ਕਲੀਅਰ ਹੈ ਬਿਲਕੁਲ ਵੀ ਉਹਨਾਂ ਲਈ ਅੱਜ ਬਾਈ ਇਲੈਕਸ਼ਨ ਪਿਆਰੀਆਂ ਨੇ। ਹੁਣ ਇਹੀ ਜਿਹੜੇ ਮੰਤਰੀ ਅੱਜ ਇੱਥੇ ਪਹੁੰਚ ਰਹੇ ਨੇ, ਜਦੋਂ ਵਿਦਿਆਰਥੀ ਚੋਣਾਂ ਹੋਈਆਂ ਸੀ ਪਹਿਲੀ ਵਾਰ CYSS ਖੜੀ ਹੋਈ ਅੱਜ ਤੋਂ 3 ਸਾਲ ਪਹਿਲਾਂ, ਉਸ ਵੇਲੇ ਇਹਨਾਂ ਦੇ ਬਹੁਤੇ ਮੰਤਰੀ ਜਿਹੜੇ 2 ਤੋਂ 3 ਦਰਜਨ ਮੰਤਰੀਆਂ ਦੀਆਂ ਡਿਊਟੀਆਂ ਲਾਈਆਂ ਗਈਆਂ ਸੀ। ਪਿੰਡਾਂ ਦੇ ਵਿੱਚੋਂ ਲਿਸਟਾਂ ਦਿੱਤੀਆਂ ਗਈਆਂ ਵੀ ਤੁਸੀਂ ਆਹ ਆਹ ਵਿਦਿਆਰਥੀ ਨੇ ਜਿਹੜੇ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਨੇ, ਉਹਨਾਂ ਨੂੰ ਪਿੰਡਾਂ ਦੇ ਜਿਹੜੇ ਇਹਨਾਂ ਦੇ ਪ੍ਰਧਾਨ ਲਾਏ ਹੋਏ ਨੇ, ਸਰਪੰਚ ਨੇ, ਉਹਨਾਂ ਤੋਂ ਫੋਨ ਕਰਾਏ ਗਏ ਵੀ ਤੁਸੀਂ ਯੂਨੀਵਰਸਿਟੀ ਪੜ੍ਹਦੇ ਹੋ, ਤੁਸੀਂ ਸਾਡੇ ਬੰਦਿਆਂ ਨੂੰ ਵੋਟ ਪਾ ਕੇ ਆਉਣੀ ਆ। ਜਦੋਂ ਤੁਸੀਂ ਚੋਣਾਂ ਦੀ ਗੱਲ ਆਉਂਦੀ ਹੈ, ਜਦੋਂ ਆਪਦੀ ਚੌਧਰ ਦਿਖਾਉਣ ਦੀ ਗੱਲ ਕਰਨੀ ਹੈ, ਜਦੋਂ ਇਸ ਯੂਨੀਵਰਸਿਟੀ ਨੂੰ ਐਮਪੀ ਐਮਐਲਏ ਦਾ ਅਖਾੜਾ ਬਣਾਉਣਾ ਹੈ, ਜਦੋਂ ਇੱਥੇ ਕਰੋੜਾਂ ਰੁਪਈਆ ਫੂਕ ਕੇ ਲੋਕਾਂ ਵਿਦਿਆਰਥੀਆਂ ਦੇ ਵਿੱਚ ਚੰਗੀ ਰਾਜਨੀਤੀ ਦੀ ਥਾਂ ਤੇ ਇੱਕ ਘਟੀਆ ਪੋਲਿਟਿਕਸ ਲੈ ਕੇ ਜਾਣੀ ਆ, ਉਦੋਂ ਤੁਸੀਂ ਬਹੁਤ ਐਕਟਿਵ ਹੋ ਜਾਂਦੇ ਹੋ, ਉਦੋਂ ਬਹੁਤ ਮੀਟਿੰਗਾਂ ਵੀ ਕੀਤੀਆਂ ਜਾਂਦੀਆਂ ਨੇ। ਪਰ ਜਦੋਂ ਯੂਨੀਵਰਸਿਟੀ ਬਚਾਉਣ ਦੀ ਗੱਲ ਆਉਂਦੀ ਹੈ, ਯੂਨੀਵਰਸਿਟੀ ਦੇ ਉੱਤੇ ਦਾਅਵੇਦਾਰੀ ਦੀ ਗੱਲ ਆਉਂਦੀ ਹੈ, ਉਦੋਂ ਤੁਸੀਂ ਚੁੱਪ ਕਰਕੇ ਕਿਸੇ ਹੋਰ ਪਾਸੇ ਕਿਸੇ ਹੋਰ ਮੋਰਚੇ ਦੇ ਉੱਤੇ ਬੈਠੇ ਹੋ ਤੇ ਬਸ ਸਿਰਫ ਇੱਕ ਪ੍ਰੈਸ ਬਿਆਨ ਤੁਹਾਡੇ ਲਈ ਕਾਫੀ ਹੈ। ਤੇ ਮੈਨੂੰ ਲੱਗਦਾ ਵੀ ਅੱਜ ਉਸੇ ਹੁਣ ਜਿਹੜਾ ਮੋਰਚਾ ਹੈ, ਇਹ ਤੋਂ ਬਾਅਦ ਜੋ ਅੱਜ ਉਹਨਾਂ ਨੇ ਜੋ ਕੁਝ ਕੀਤਾ ਹੈ, ਇਹ ਮੋਰਚਾ ਦੂਜਾ ਜਿਹੜਾ ਵਾ ਉਹ ਪੰਜਾਬ ਸਰਕਾਰ ਵੱਲ ਨੂੰ ਵੀ ਲੱਗਣਾ ਚਾਹੀਦਾ ਹੈ।
ਆਖਰੀ ਸਵਾਲ ਹੈ, ਲੱਗਦਾ ਹੁਣ ਕੇਂਦਰ ਨੂੰ ਮਜਬੂਰ ਹੋਣਾ ਪਊ ਕੋਈ ਨਾ ਕੋਈ ਸੋਚਣ ਦੇ ਲਈ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕਰੀ ਭਰਮ ਭੁਲੇਖਾ ਹੋ ਸਕਦਾ ਹੈ ਪਰ ਉਹ ਨਿਕਲ ਗਿਆ ਹੋਣਾ, ਲੱਗਦਾ ਹੁਣ ਸੋਚਣ ਦੇ ਲਈ ਮਜਬੂਰ ਹੋਣਾ ਪਊ ਕਿ ਜੇ ਇਦੋਂ ਤਿੱਖਾ ਸੰਘਰਸ਼ ਹੋਰ ਹੋ ਗਿਆ ਤਾਂ ਪਤਾ ਨਹੀਂ ਕੀ ਹੋ ਸਕਦਾ।
ਬਿਲਕੁਲ, ਹੁਣ ਕੇਂਦਰ ਸਰਕਾਰ ਦੇ ਲਈ ਵੈਸੇ ਤਾਂ ਅੱਜ ਨਹੀਂ, ਜਿੱਦਣ ਤੋਂ ਐਲਾਨ ਹੋਇਆ ਵਾ, ਜਿੱਦਣ ਤੋਂ ਇੱਥੇ ਇਕੱਠ ਵਧਣਾ ਸ਼ੁਰੂ ਹੋਇਆ, ਉਦੋਂ ਤੋਂ ਇਹਨਾਂ ਨੇ ਇੱਕ ਤੋਂ ਬਾਅਦ ਇੱਕ ਜਿਹੜੇ ਹਿਸਾਬ ਦਾ ਇਕੱਠ ਹੋ ਰਿਹਾ ਸੀ, ਜਿਹੜੇ ਹਿਸਾਬ ਦੀ ਲੋਕਾਂ 'ਚ ਗੱਲ ਜਾ ਰਹੀ ਸੀ, ਓਨਾ ਕੁ ਐਕਸ਼ਨ ਲੈ ਲੈਂਦੇ ਇਹ। ਪਹਿਲਾਂ ਇਹਨਾਂ ਨੇ ਕਿਹਾ ਇੱਕ ਨੋਟੀਫਿਕੇਸ਼ਨ ਰੱਦ ਕੀਤਾ, ਦੂਜਾ ਲੈ ਆਂਦਾ। ਫਿਰ ਇਹਨਾਂ ਨੇ ਕੀ ਕਿਹਾ ਵੀ ਨਹੀਂ, ਅਸੀਂ ਸੈਨੇਟ ਚੋਣ ਦੇ ਵਿੱਚ ਜਿਹੜਾ ਬਦਲਾਅ ਕਰਨਾ ਕਰਾਂਗੇ ਹੀ ਨਹੀਂ, ਉਹ ਵੀ ਕਰਤਾ। ਹੁਣ ਤੀਜਾ ਕੱਲ ਰਾਤ ਨੂੰ ਯੂਨੀਵਰਸਿਟੀ ਅਨਾਉਂਸ ਕਰ ਦਿੰਦੀ ਹੈ ਵੀ ਅਸੀਂ ਚੋਣਾਂ ਦਾ ਸ਼ਡਿਊਲ ਤਿਆਰ ਕਰ ਲਿਆ, ਅਸੀਂ ਤਾਂ ਕੇਂਦਰ ਕੋਲ ਭੇਜਤਾ। ਗੱਲ ਕਿੱਥੇ ਹੈ? ਗੱਲ ਉਹ ਸਾਨੂੰ ਟੋਹ ਟੋਹ ਕੇ ਦੇਖਣਾ ਚਾਹੁੰਦੇ ਨੇ ਵੀ ਕਿੰਨੀ ਕੁ ਥਾਂ ਤੇ ਉਹ ਕਦੋਂ ਕੁ ਜਾ ਕੇ ਇਹ ਮੋਰਚਾ ਖਤਮ ਕਰ ਦੇਣਗੇ। ਪਰ ਮੇਰੀ ਇਹ ਬੇਨਤੀ ਹੈ ਮੋਰਚੇ ਵਾਲਿਆਂ ਨੂੰ ਵੀ, ਮੇਰੀ ਇਹ ਬੇਨਤੀ ਹੈ ਉਹਨਾਂ ਸਾਰੇ ਲੋਕਾਂ ਨੂੰ ਵੀ, ਸਾਡੀ ਲੜਾਈ ਇਕੱਲੀਆਂ ਸੈਨੇਟ ਦੀਆਂ ਚੋਣਾਂ ਐਲਾਨ ਹੋਣ ਦੇ ਨਾਲ ਖਤਮ ਨਹੀਂ ਹੁੰਦੀ, ਇੱਥੋਂ ਸ਼ੁਰੂ ਹੁੰਦੀ ਹੈ। ਕਿਉਂਕਿ ਅੱਜ ਤੋਂ 4 ਸਾਲ 5 ਸਾਲ ਪਹਿਲਾਂ ਅਸੀਂ ਸੈਨੇਟ ਦੀਆਂ ਚੋਣਾਂ ਕਰਵਾ ਲਈਆਂ ਸੀ, ਪਰ ਫਿਰ ਉੱਥੇ ਹੀ ਆ ਕੇ ਖੜੇ ਹੋ ਗਏ। ਸਗੋਂ ਉਹਨਾਂ ਨੇ ਉਹ ਤੋਂ ਅਗਲਾ ਹਮਲਾ, ਜਦੋਂ ਵੀ ਕੇਂਦਰ ਸਰਕਾਰ ਇੱਕ ਪੈਰ ਪਿੱਛੇ ਕਰਦੀ ਹੈ ਨਾ, ਉਹ ਦੋ ਕਦਮ ਹੋਰ ਅੱਗੇ ਆ ਕੇ ਹਮਲਾਵਰ ਹੋ ਕੇ ਆਉਂਦੀ ਹੈ। ਪਿਛਲੀ ਵਾਰ ਉਹਨਾਂ ਨੇ ਕੱਲੀ ਸੈਨੇਟ ਦੀਆਂ ਚੋਣਾਂ ਕਰਾਉਣ ਤੋਂ ਮਨਾ ਕੀਤਾ ਸੀ, ਹੁਣ ਉਹਨਾਂ ਨੇ ਸੈਨੇਟ ਭੰਗ ਕਰਨ ਤੇ ਲੈ ਆਂਦੇ, ਤੇ ਅਗਲੀ ਵਾਰ ਇਹ ਤੋਂ ਵੀ ਅੱਗੇ ਜਾਣਗੇ। ਇਸ ਕਰਕੇ ਲੜਾਈ ਜਦੋਂ ਲੋਕ ਲੜਨ ਨੂੰ ਤਿਆਰ ਨੇ, ਜਦੋਂ ਆਪਾਂ ਲੜਨ ਨੂੰ ਤਿਆਰ ਹਾਂ, ਜਦੋਂ ਇਕੱਠਾ ਹੋਇਆ ਤਾਂ ਮੋਰਚੇ ਨੂੰ ਸਿਆਣਪ ਵਰਤਣੀ ਚਾਹੀਦੀ ਹੈ ਵੀ ਉਹ ਇਕੱਠੇ ਹੋਣ, ਇਸ ਮੰਗ ਨੂੰ ਵੀ ਉਭਾਰਨ ਵੀ ਇਹ ਯੂਨੀਵਰਸਿਟੀ ਪੰਜਾਬ ਦੀ ਹੈ। ਉਸ ਵੇਲੇ ਸਾਡੇ ਨਾਲ ਦੇ ਇੱਕ ਦੋਸਤ ਨੇ ਨਾਅਰਾ ਦਿੱਤਾ ਸੀ, ਮਿੱਠੀ ਧੁਨ ਰਬਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਜਿਹੜੇ ਅੱਜ ਸਾਰੇ ਲੋਕਾਂ ਦੇ ਮੂੰਹ ਤੇ ਅਜੇ ਹੈ, ਤਾਂ ਉਹਨੂੰ ਲਾਗੂ ਕਰਾਉਣ ਦੇ ਲਈ ਆਪਾਂ ਇਕੱਠੇ ਹੋ ਕੇ ਇੱਥੋਂ ਹੀ ਇੱਕ ਇਹ ਵੀ ਨਾਅਰਾ ਨਾਲ ਜੋੜੀਏ, ਕੱਲੀਆਂ ਚੋਣਾਂ ਦੇ ਐਲਾਨ ਤੱਕ ਇਸ ਗੱਲ ਨੂੰ ਸੀਮਿਤ ਨਾ ਰੱਖੀਏ ਆਪਣੇ।
ਬਹੁਤ ਬਹੁਤ ਧੰਨਵਾਦ।
ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।